ਮੋਗਾ ਦੇ ਜ਼ੀਰਾ ਰੋਡ ਸਥਿਤ ਚਿਸ਼ਤੀ ਦਰਬਾਰ ਨੂੰ ਬੰਦ ਕਰਵਾਉਣ ਦੇ ਮਾਮਲੇ ਨੂੰ ਲੈ ਕੇ ਸਥਿਤੀ ਤਣਾਅਪੂਰਨ ਬਣ ਗਈ। ਦਰਅਸਲ ਇਸ ਚਿਸ਼ਤੀ ਦਰਬਾਰ ਦਾ ਮਾਮਲਾ ਕੁਝ ਦਿਨ ਪਹਿਲਾਂ ਉਸ ਸਮੇਂ ਸਾਹਮਣੇ ਆਇਆ ਸੀ, ਜਦੋਂ ਮੋਗਾ ਦੇ ਇੱਕ ਡਾਕਟਰ ਨਾਲ ਦਰਬਾਰ ਦੇ ਪ੍ਰਬੰਧਕਾਂ ਦਾ ਆਪਸੀ ਝਗੜਾ ਹੋ ਗਿਆ ਸੀ ਅਤੇ ਇਸ ਸੰਬੰਧੀ ਪੁਲਿਸ ਮੁਕੱਦਮਾ ਵੀ ਦਰਜ ਹੈ। ਉਸੇ ਦਿਨ ਤੋਂ ਚਿਸ਼ਤੀ ਦਰਬਾਰ ਨੂੰ ਬੰਦ ਕਰਵਾਉਣ ਦੇ ਲਈ ਸਿੱਖ, ਮੁਸਲਿਮ ਅਤੇ ਈਸਾਈ ਭਾਈਚਾਰੇ ਦੇ ਸਮੇਤ ਹੋਰ ਧਰਮਾਂ ਦੇ ਨਾਲ ਸੰਬੰਧ ਰੱਖਣ ਵਾਲੇ ਆਗੂਆਂ ਦੇ ਵੱਲੋਂ ਦਰਬਾਰ ਨੂੰ ਬੰਦ ਕਰਵਾਉਣ ਦੇ ਲਈ ਸੰਘਰਸ਼ ਕੀਤਾ ਜਾ ਰਿਹਾ ਹੈ। ਇਕੱਤਰ ਜਾਣਕਾਰੀ ਦੇ ਅਨੁਸਾਰ ਕੁਝ ਦਿਨ ਦਰਬਾਰ ਦੇ ਬੰਦ ਰਹਿਣ ਦੇ ਮਗਰੋਂ ਖੁੱਲਣ ਦੀ ਜਿਉਂ ਹੀ ਭਿਣਕ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੂੰ ਪਈ ਤਾਂ ਉਹਨਾਂ ਚਿਸ਼ਤੀ ਦਰਬਾਰ ਦੇ ਮੂਹਰੇ ਇਕੱਤਰ ਹੋ ਕੇ ਇਸ ਦਾ ਵਿਰੋਧ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਆਗੂਆਂ ਤੋਂ ਇਲਾਵਾ ਮੁਸਲਿਮ ਅਤੇ ਹੋਰ ਧਰਮਾਂ ਦੇ ਆਗੂਆਂ ਨੇ ਵੀ ਇਹ ਦੋਸ਼ ਲਗਾਉਂਦਿਆਂ ਦਰਬਾਰ ਨੂੰ ਬੰਦ ਕਰਵਾਉਣ ਦੀ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਚਿਸ਼ਤੀ ਦਰਬਾਰ ਦੇ ਪੈਰੋਕਾਰਾਂ ਦੇ ਵੱਲੋਂ ਕਥਿਤ ਤੌਰ ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਉਹਨਾਂ ਇੱਥੇ ਕਥਿਤ ਤੌਰ ਤੇ ਨਸ਼ੇ ਦੀ ਵਿਕਰੀ ਹੋਣ ਦਾ ਵੀ ਗੱਲ ਆਖੀ ਹੈ।
ਵੀ ਆਮ ਹੀ ਲੰਘਦੇ ਲੰਘਦੇ ਰਹਿੰਦੇ ਆ, ਇਹ ਕਰਦੇ ਲੁੱਟਾਂ ਖੋਹਾਂ। ਤੇ ਅੱਜ ਤੋਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਕਿਹਾ ਸੀਗਾ, ਬੇਨਤੀ ਕੀਤੀ ਸੀ, ਮੁੜ ਕੇ ਅਸੀਂ ਕੋਈ ਆਪਾਂ ਇੱਥੇ ਇਹਨਾਂ ਦਾ ਵਿਗਾੜਿਆ ਨਹੀਂ। ਇਸ ਕਰਕੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਦੁਬਾਰਾ ਡੇਰਾ ਫੇਰ ਖੁੱਲ ਗਿਆ ਤੇ ਲੁੱਟਾਂ ਖੋਹਾਂ ਦੁਬਾਰਾ ਫੇਰ ਹੋਣਗੀਆਂ। ਉਹ ਸਾਹਮਣੇ ਘਰ ਆ, ਬਜ਼ੁਰਗ ਇੱਥੇ ਹਾਜ਼ਰ ਨੇ ਜਿਨ੍ਹਾਂ ਦੇ ਕੋਲੋਂ ਵੀਹ ਹਜ਼ਾਰ ਰੁਪਏ ਲੁੱਟਿਆ ਤੇ ਉਹਨਾਂ ਨੇ ਪਹਿਚਾਣ ਕੀਤੀ ਆ। ਇਸ ਕਰਕੇ ਪ੍ਰਸ਼ਾਸਨ ਜਾਣ ਬੁੱਝ ਕੇ ਇਹ ਗਲਤ ਕੰਮ ਕਰ ਰਿਹਾ ਤੇ ਸਾਡੇ ਨਾਲ ਧੱਕਾ ਹੋ ਰਿਹਾ ਸੀ। ਇਹ ਕੰਮ ਬੰਦ ਕੀਤਾ ਜਾਵੇ ਬਸ।
ਅੱਛਾ, ਤੁਸੀਂ
ਸਾਡੇ ਧਰਮ ਨਾਲ ਸੰਬੰਧ ਨਹੀਂ ਰੱਖਦਾ। ਆ ਮੁਸਲਮਾਨ ਧਰਮ ਦੇ ਲੋਕ, ਇਹਨਾਂ ਨੂੰ ਪੁੱਛੇ, ਇਹਨਾਂ ਨਾਲ ਕੋਈ ਸੰਬੰਧ ਰੱਖਦਾ ਸੀ? ਇੱਕ ਹਿੰਦੂ ਲੋਕ ਹੋ ਕੇ ਮੁਸਲਮਾਨ ਦਾ ਜਗ੍ਹਾ ਬਣਾ ਕੇ ਲੋਕਾਂ ਨੂੰ ਲੁੱਟਾਂ ਖੋਹਾਂ ਕਰਦੇ ਨੇ, ਕਿਉਂ ਕਰਦੇ? ਬਸ ਸਾਡਾ ਇਹੀ ਰੌਲਾ ਜੀ, ਇਹ ਬੰਦ ਕੀਤਾ ਜਾਵੇ ਬਸ ਜਾਂ ਢਾਇਆ ਜਾਵੇ, ਬਸ ਇੱਕੋ ਹੀ ਗੱਲ ਆ।
ਹਾਂ, ਇਹ ਚਿਸ਼ਤੀ ਦਰਬਾਰ ਦੇ ਜਿਹੜੇ ਪੈਰੋਕਾਰ ਆ, ਇਹਨਾਂ ਨੂੰ ਤੇ ਜਿਹੜੇ ਜਥੇਬੰਦੀਆਂ ਦੇ ਜਿਹੜੇ ਵਿਰੋਧ ਕਰਦੇ ਆ ਇਹਨਾਂ ਦਾ ਇਸ ਸੰਸਥਾ ਦਾ, ਉਹਨੂੰ ਥਾਣੇ ਬੁਲਾਇਆ ਗਿਆ। ਬੁਲਾ ਕੇ ਇਹਨਾਂ ਦਾ ਜਿਹੜਾ ਹੈਗਾ ਕੰਪਰੋਮਾਈਜ਼ ਕਰਾ ਦਿੱਤਾ ਜਾਊਗਾ।
ਤੇ ਕੀ ਰੋਲਾ ਕੀ ਸੀਗਾ ਜੀ ਇਹਨਾਂ ਦਾ?
ਰੌਲਾ ਇਹ ਵਿਰੋਧ ਕਰਦੇ ਵੀ ਇਹ ਜਿਹੜੇ ਆ ਚਿਸ਼ਤੀ ਦਰਬਾਰ ਦੇ ਵਿੱਚ ਲੋਕੀ ਆਉਂਦੇ, ਸੰਗਤ ਆਉਂਦੀ ਹੈ, ਉਹਨਾਂ ਨੂੰ ਉਹ ਬੰਦੇ ਜਿਹੜੇ ਗਲਤ ਆ ਰਹੇ ਆ, ਕਹਿੰਦੇ ਵੀ ਨਸ਼ਾ ਵਗੈਰਾ ਕਰਦੇ ਆ ਤੇ ਉਹਨਾਂ ਰਾਹ ਰਾਹਗੀਰਾਂ ਨੂੰ ਜਿਹੜਾ ਉਹਨਾਂ ਦਾ ਨੁਕਸਾਨ ਕਰਦੇ ਆ ਤੇ ਉਹਨਾਂ ਨੂੰ ਲੁੱਟਦੇ ਲੱਟਦੇ, ਇਹਨਾਂ ਦਾ ਇਲਜ਼ਾਮ ਹੈ।
ਤੇ ਹੁਣ ਕੀ ਹੱਲ ਕੀ ਕੱਢਿਆ ਜੀ ਇਹਨਾਂ ਨੇ?
ਹੱਲ ਇਹ ਵੀ ਇਹਨਾਂ ਨੂੰ ਬੁਲਾਇਆ ਗਿਆ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਉੱਥੇ ਅਸੀਂ ਇਹਨਾਂ ਦਾ ਐਡਜਸਟਮੈਂਟ ਕਰਾਉਂਦੇ ਹਾਂ ਜੋ ਇਹਦੇ ਬਾਰੇ।
ਅੱਜ ਜੀ ਅਸੀਂ ਜੀਰਾ ਰੋਡ ਤੇ ਇਹ ਦਰਗਾਹ ਬਣੀ ਹੋਈ ਹੈ, ਜੋ ਕਿ ਬਿਲਕੁਲ ਹੀ ਜੋ ਇੱਥੇ ਕੰਮ ਹੁੰਦੇ ਨੇ ਸਭ ਝੂਠਾਂ ਦਾ ਪਰੋਕਾਰ ਹੈ। ਅਸੀਂ ਚਾਰੇ ਧਰਮਾਂ ਦੇ ਬੰਦੇ ਅਸੀਂ ਇਕੱਠੇ ਹੋ ਕੇ ਆਏ ਹਾਂ। ਜਿਨ੍ਹਾਂ ਦੀ ਜ਼ਮੀਨ ਹੈ ਉਹ ਪਿੰਡ ਵਾਲੇ ਬੰਦੇ ਵੀ ਇੱਥੇ ਹੈ। ਨਾ ਤਾਂ ਪਹਿਲਾਂ ਇਸ ਜਗ੍ਹਾ ਦੀ ਕੋਈ ਹਿਸਟਰੀ ਹੈ, ਨਾ ਇੱਥੇ ਕੋਈ ਦਰਗਾਹ ਸੀ। ਇੱਥੇ ਬਸ ਕੁਝ ਬੰਦੇ ਹੈਗੇ ਆ, ਨਾ ਉਹ ਸਾਡੇ ਭਾਈਚਾਰੇ ਦੇ ਜਿਹੜਾ ਇਹ ਕੰਮ ਕਰ ਰਹੇ ਆ, ਠੀਕ ਹੈ ਜੀ, ਨਾ ਅਸੀਂ ਉਹਨਾਂ ਨੂੰ ਜਾਣਦੇ ਆ।
ਅਸੀਂ ਸਾਡੇ ਬਜ਼ੁਰਗ ਵਕਫ ਬੋਰਡ ਦੇ ਮੈਂਬਰ ਨੇ, ਇੱਥੇ ਕੋਈ ਵਕਫ ਬੋਰਡ ਦੀ ਜਗ੍ਹਾ ਨਹੀਂ ਹੈ, ਇਹ ਮਲਕੀਤੀ ਹੈ ਕਿਸੇ ਜੱਟ ਦੀ। ਇੱਥੇ ਬਸ ਮਿੱਠਾ ਵੰਡਦੇ ਆ ਤੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਕਿ ਇਹ ਦਰਗਾਹ ਹੈਗਾ ਤੇ ਇੱਥੇ ਪੈਸੇ ਚੜਾਓ। ਹੋਰ ਵੀ ਜੋ ਇੱਥੇ ਕੰਮ ਹੋ ਰਹੇ, ਪਿਛਲੇ ਦਿਨੀ ਸਾਨੂੰ ਪਤਾ ਲੱਗਿਆ ਕਿ ਇੱਥੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ, ਇੱਥੇ ਨਸ਼ਿਆਂ ਦੇ ਵੀ ਕੰਮ ਹੋ ਰਹੇ ਨੇ। ਜਦੋਂ ਤੱਕ ਅਸੀਂ ਪਿੱਛੇ ਸਾਨੂੰ ਯਾਦ ਹੈ ਕਿਸੇ ਡਾਕਟਰ ਨੂੰ ਰੋਕ ਕੇ ਉਹਦੇ ਨਾਲ ਵੀ ਗਲਤ ਹਰਕਤ ਕੀਤੀ ਗਈ। ਅਸੀਂ ਇਸ ਬਿਲਕੁਲ ਵੀ ਇਸ ਹੱਕ ਦੇ ਵਿੱਚ ਨਹੀਂ ਹਾਂ ਤੇ ਅੱਜ ਅਸੀਂ ਚਾਰਾਂ ਧਰਮਾਂ ਦੇ ਭਰਾ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਹੈ ਕਿ ਜੋ ਵੀ ਇੱਥੇ ਕਮਰਾ ਹੈ, ਜੋ ਵੀ ਇੱਥੇ ਕੰਮ ਕਰਦੇ ਨੇ ਗਲਤ ਨੇ ਤੇ ਅਸੀਂ ਇਹਨਾਂ ਨੂੰ ਰੁਕਵਾ ਕੇ ਹੀ ਜਾਣਾ ਹੈ। ਅਸੀਂ ਅੱਜ ਇਹ ਫੈਸਲਾ ਕਰਕੇ ਆਏ ਹਾਂ।
ਤੇ ਪੁਲਿਸ ਨਾਲ ਲੈ ਕੇ ਆਏ ਤੁਸੀਂ, ਕੀ ਉਹਨਾਂ ਨੇ ਕੀ ਕਿਹਾ ਵਾ ਉਹਨਾਂ ਨੇ?
ਸਾਨੂੰ ਪੁਲਿਸ ਵਾਲਿਆਂ ਨੇ ਹਜੇ ਤਾਂ ਪ੍ਰਸ਼ਾਸਨ ਵੱਲੋਂ ਸਾਨੂੰ ਕਿਹਾ ਗਿਆ ਹੈ ਕਿ ਇਹਨਾਂ ਨੂੰ ਫੜ ਕੇ ਥਾਣੇ ਲੈ ਕੇ ਜਾਣਗੇ, ਇਹਨਾਂ ਦਾ ਚੈੱਕ ਕੀਤਾ ਜਾਏਗਾ ਕਿ ਮੁਸਲਮਾਨ ਹੈ ਕੌਣ ਹੈ, ਬਾਕੀ ਜੋ ਇੱਥੋਂ ਜਗ੍ਹਾ ਦੀ ਹਿਸਟਰੀ ਹੈ ਉਹਦੇ ਬਾਰੇ ਜਾਣਕਾਰੀ ਲਈ ਜਾਵੇਗੀ। ਅਗਰ ਇੱਥੇ ਨਾ ਕੋਈ ਹਿਸਟਰੀ ਹੈ, ਨਾ ਇਹ ਬੰਦੇ ਸਾਡੇ ਧਰਮ ਨਾਲ ਲੈਣਾ ਦੇਣਾ ਨਹੀਂ ਹੈ, ਤਾਂ ਇਹਨਾਂ ਨੂੰ ਇੱਥੋਂ ਹਟਾਇਆ ਜਾਏਗਾ।
ਮੋਗਾ ਤੋਂ ਬਿੱਟੂ ਪੁਰਵਾ ਦੀ ਰਿਪੋਰਟ, Pehredar ਟੀਵੀ।